ਦੋਸਤੋ, ਆਪਣੇ ਇਸ ਪਲੇਟਫਾਰਮ ਤੇ ਆਪਾਂ ਕਈ ਵਾਰ ਇਸ ਗੱਲ ਤੇ ਉੱਤੇ ਜਿਹੜੀ ਚਰਚਾ ਕੀਤੀ ਆ ਕਿ ਵਿਦੇਸ਼ਾਂ ਦੇ ਵਿੱਚ ਮਾਈਗ੍ਰੇਸ਼ਨ ਨੂੰ ਲੈ ਕੇ, Immigration ਨੂੰ ਲੈ ਕੇ, ਜਿਹੜੀਆਂ ਵੈਸਟਰਨ ਕੰਟਰੀਜ਼ ਆ ਵੀ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਹੋ ਰਹੀ ਆ ਤੇ ਇੱਕ ਵਿਰੋਧਤਾ ਵਾਲੀ ਅ, ਜਿਹੜੀ ਆਪਾਂ ਅਹਿਸਾਸ ਹੈ ਵੀ ਇੱਕ ਵੱਡੀ ਅ, ਜਿਹੜੀ ਇ- ਇੱਥੇ ਦੀ ਅ, ਅ, ਜਿਹੜੇ ਲੋਕ ਆ ਉਹਨਾਂ ਦੇ ਵਿੱਚ ਆਪਾਂ ਦੇਖਦੇ ਆ ਮਾਈਗ੍ਰੇਸ਼ਨ ਨੂੰ ਲੈ ਕੇ ਜਾਂ Immigration ਨੂੰ ਲੈ ਕੇ ਵੀ ਬਹੁਤ ਸਾਰੇ ਲੋਕ ਜੀ ਇੱਥੇ ਆ ਕੇ ਬਸ ਰਹੇ ਨੇ, ਇਹ ਆਪਣਾ ਕਲਚਰ ਲੈ ਕੇ ਆ ਰਹੇ ਨੇ ਤੇ ਇਹ ਕਰਦੇ ਨੇ, ਉਹ ਕਰਦੇ ਨੇ, ਤੇ ਪੋਲੀਟੀਸ਼ੀਅਨ ਵੀ ਇਸ ਤਰੀਕੇ ਦੀਆਂ ਗੱਲਾਂ ਆਮ ਕਰਦੇ ਨੇ। ਤੇ ਇਸੇ ਤਰੀਕੇ ਦੀ ਜਿਹੜੀ ਆ ਲਹਿਰ ਨੂੰ ਬੁਨਿਆਦ ਬਣਾ ਕੇ, ਕਿਉਂਕਿ ਡੋਨਲਡ ਟਰੰਪ ਹੁਣੀ ਵੀ ਜਦੋਂ ਜਿੱਤੇ ਨੇ, ਉਹਨਾਂ ਦੀ ਜਿੱਤਣ ਦੇ ਵਿੱਚ ਵੀ ਇਹ Immigration ਮਾਈਗ੍ਰੇਸ਼ਨ ਵਾਲਾ ਮਸਲਾ ਕਾਫੀ ਜ਼ਿਆਦਾ ਜਿਹੜਾ ਭਾਰੂ ਰਿਹਾ। ਤੇ ਹੁਣ ਆਪਾਂ ਦੇਖ ਰਹੇ ਹਾਂ ਕਿ ਇਹ ਅ, ਜ- ਜਿਹੜਾ ਸਪੈਸੀਫਿਕਲੀ ਜੇਕਰ, ਕਿਉਂਕਿ ਅੱਜ ਮੈਂ ਆਸਟ੍ਰੇਲੀਆ ਦੀ ਗੱਲ ਕਰ ਰਿਹਾ ਕਿ ਉੱਥੇ ਵੀ ਪਿਛਲੇ ਹਫਤੇ Protest ਹੋਏ ਆ, ਤੇ ਇਹ ਕੋਈ ਅ, ਇਹਨਾਂ ਨੂੰ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਵੀ ਕਹਿ ਸਕਦੇ ਆ ਮਾਈਗ੍ਰੇਸ਼ਨ ਨੂੰ ਲੈ ਕੇ ਜਾਂ Immigration ਨੂੰ ਲੈ ਕੇ, ਪਰ ਇਹ ਜਿਹੜੀ ਚਰਚਾ ਹੈ ਨਾ ਓਵਰਆਲ ਹੋ ਰਹੀ ਅੱਜ ਕੱਲ ਇੰਟਰਨੈਟ ਦੇ ਕਰਕੇ ਸਾਰੀ ਦੁਨੀਆ ਜੁੜੀ ਹੋਈ ਆ ਤੇ ਜਿਹੜੀ ਇੰਗਲਿਸ਼ ਲੈਂਗੁਏਜ ਆ ਇਹ ਜਿਹੜੇ ਜਿਹੜੇ ਖਿੱਤੇ 'ਚ ਵੀ ਬੋਲੀ ਜਾਂਦੀ ਆ, ਇਹਦੇ ਇਹਦੇ ਨਾਲ ਇਹ ਇਹ ਕਾਫੀ ਜਿਹੜੀ ਸਾਰੀ ਚਰਚਾ ਉਹ ਵਿਸ਼ਾਲ ਹੁੰਦੀ ਜਾ ਰਹੀ ਹੈ। ਆਪਾਂ ਅੱਜ ਆਸਟ੍ਰੇਲੀਆ ਦੀ ਗੱਲ ਕਰਦੇ ਆ ਤਾਂ ਮੇਰਾ ਦਿਲ ਕਰ ਰਿਹਾ ਸੀ ਕਿ ਯਾਰ ਇਸ ਇਹਨੂੰ ਇਸ ਵਿਸ਼ੇ ਤੇ ਵੀ ਜੇਕਰ ਇਸ ਤਰੀਕੇ ਨਾਲ ਵੀ ਸੋਚ ਕੇ ਦੇਖਿਆ ਜਾਵੇ ਵੀ ਜਿਹੜੇ ਇਹ ਅ, ਖਾਸ ਕਰਕੇ ਜਿਹੜੇ ਹੁਣ ਆਸਟ੍ਰੇਲੀਆ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਜਿਹੜੇ ਇਸ ਸਮੇਂ ਸੱਤਾ ਦੇ ਵਿੱਚ ਨੇ ਜਾਂ ਉੱਥੇ ਜਿਹੜੇ ਅ, ਬਹੁ ਗਿਣਤੀ ਦੇ ਵਿੱਚ ਨੇ, ਉਹ ਤਾਂ ਸਾਰੇ ਯੂਰਪ ਦੇ ਵਿੱਚੋਂ ਗਏ ਨੇ, ਸਪੈਸੀਫਿਕਲੀ ਯੂਕੇ ਦੇ ਵਿੱਚੋਂ, ਆਇਰਲੈਂਡ ਦੇ ਵਿੱਚੋਂ ਗਏ ਨੇ, ਇਹਨਾਂ ਨੇ ਜਾ ਕੇ ਉੱਥੇ ਕਬਜ਼ਾ ਕੀਤਾ। ਤੇ ਇਹ ਵੀ ਗੱਲ ਸੱਚੀ ਆ ਕਿ ਬਹੁਤ ਸਾਰੇ ਲੋਕਾਂ ਨੂੰ ਤਾਂ ਸਜ਼ਾ ਕੱਟਣ ਭੇਜਿਆ ਸੀ ਉੱਥੇ। ਹੁਣ ਅ, ਜਿਹੜਾ ਮੈਂ ਚੈੱਕ ਕਰ ਰਿਹਾ ਸੀਗਾ ਜੀ, ਇਹ ਸਤਾਰਾਂ ਸੌ ਸੱਤਰ ਦੇ ਵਿੱਚ ਇੱਕ ਬ੍ਰਿਟਿਸ਼ ਜਿਹੜਾ ਐਕਸਪਲੋਰਰ ਸੀਗਾ ਜੇਮਸ ਕੁੱਕ, ਉਹ ਉੱਥੇ ਆਸਟ੍ਰੇਲੀਆ ਦੇ ਜਿਹੜਾ ਈਸਟ ਕੋਸਟ ਤੇ ਜਾਂਦਾ ਤੇ ਬ੍ਰਿਟੇਨ ਦੇ ਲਈ ਉਹਨੂੰ ਕਲੇਮ ਕਰਦਾ। ਅਦਰਵਾਈਜ਼ ਜੇਕਰ ਜਿਹੜੀ ਉੱਥੇ ਦੀ ਮਕਾਮੀ ਹਿਸਟਰੀ ਆ, ਇੰਡੀਜਨਸ ਜਿਹੜੀ ਹਿਸਟਰੀ ਆ ਆਸਟ੍ਰੇਲੀਆ ਦੀ, ਜਿਹੜੇ ਲੋਕਾਂ ਨੂੰ Aebroginal ਜਾਂ ਟੋਰੇਜ਼ ਕਿਹਾ ਜਾਂਦਾ, ਜਿਹੜੇ ਕਿ ਅ, ਬਈ ਸਟ੍ਰੇਟ ਜਿਹੜੇ ਆਈਲੈਂਡਰ ਲੋਕ ਸੀਗੇ, ਉਹ ਸੱਠ ਹਜ਼ਾਰ ਤੋਂ ਜ਼ਿਆਦਾ ਸਾਲਾਂ ਤੋਂ ਉੱਥੇ ਰਹਿ ਰਹੇ ਸੀਗੇ ਤੇ ਇਹ ਦੱਸਦੇ ਆ ਕਿ ਉਹਨਾਂ ਦੇ ਕਈ ਸਾਰੇ ਖਿੱਤੇ ਸੀਗੇ, ਕਈ ਸਾਰੀਆਂ ਭਾਸ਼ਾਵਾਂ ਸੀਗੀਆਂ ਜਿਹੜੀਆਂ ਕਿ ਹੁਣ ਹੌਲੀ-ਹੌਲੀ ਅ, ਅਲੋਪ ਹੁੰਦੀਆਂ ਗਈਆਂ। ਉਹਦੀ ਬਹੁਤ ਸਾਰੀ ਵਜ੍ਹਾ ਹੋਈ, ਇੱਕ ਤਾਂ ਇਹਨਾਂ ਨੇ ਉੱਥੇ ਜਾ ਕੇ ਅ, ਧੱਕੇਸ਼ਾਹੀ ਪੂਰੀ ਕੀਤੀ, ਫਿਰ ਉੱਥੇ ਬਹੁਤ ਸਾਰੇ ਡਿਜ਼ੀਜ਼ ਜਿਹੜੇ ਫੈਲਣੇ ਸ਼ੁਰੂ ਹੋ ਗਏ, ਜਿਹੜੇ ਕਿ ਉਹ ਉੱਥੇ ਲੋਕ ਆਪਣੇ ਹੀ ਖਿੱਤੇ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਦੀ ਇਮਿਊਨਿਟੀ ਨਹੀਂ ਸੀਗੀ ਤੇ ਉਹ ਜਿਹੜੀਆਂ ਬਿਮਾਰੀਆਂ ਸੀਗੀਆਂ ਉਹਦੇ ਕਰਕੇ ਬਹੁਤ ਸਾਰੇ ਲੋਕਾਂ ਦੀ ਜਾਨ ਗਈ। ਬਾਕੀ ਹੋਰ ਜਿਹੜਾ ਅ, ਅ, ਛੱਤੀ ਸੌ ਚੀਜ਼ਾਂ ਇਹਨਾਂ ਨੇ ਉੱਥੇ ਜਾ ਕੇ ਕੀਤੀਆਂ। ਸਾਡੀ ਤਾਂ ਇੰਡੀਆ ਦੀ ਹਿਸਟਰੀ ਆ ਇਹ, ਆਪਾਂ ਤਾਂ ਦੇਖਿਆ ਹੀ ਆ ਕਿ ਉੱਥੇ ਜਾ ਕੇ ਕੀ ਕੁਝ ਹੋਇਆ। ਸੋ ਇਹ ਇਹਦੇ ਕਰਕੇ ਅ, ਜਦੋਂ ਹੁਣ ਆਸਟ੍ਰੇਲੀਆ ਦੀ ਗੱਲ ਕਰਦੇ ਆ ਤਾਂ ਮੈਨੂੰ ਇਹ ਵੀ ਲੱਗਦਾ ਵੀ ਇਹਨਾਂ ਨੂੰ ਸ਼ਾਇਦ ਆਪਣਾ ਵੀ ਡਰ ਲੱਗਦਾ ਕਿ ਆਪਣੇ ਜਿਹੜੇ ਪੁਰਖਿਆਂ ਨੇ ਇਸ ਤਰੀਕੇ ਦੀਆਂ ਹਰਕਤਾਂ ਕੀਤੀਆਂ ਆ, ਇਹਨਾਂ ਨੂੰ ਇਹ ਲੱਗਦਾ ਵੀ ਕਿਤੇ ਇਹ ਹੁਣ ਜਿਹੜੇ ਹੁਣ ਦੇ ਲੋਕ ਉਧਰੋਂ ਆ ਕੇ ਬਸ ਰਹੇ ਨੇ, ਕਿਤੇ ਸਾਡੇ ਨਾਲ ਵੀ ਇਦਾਂ ਨਾ ਕਰਨ। ਸ਼ਾਇਦ ਇਸੇ ਕਰਕੇ ਯੂਰਪੀਅਨ ਕੰਟਰੀਆਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਇਹਨਾਂ ਨੂੰ ਹੁਣ ਡਰ ਲੱਗਣਾ ਸ਼ੁਰੂ ਹੋ ਗਿਆ। ਤੋ ਅਸੀਂ ਤਾਂ ਚਲੋ ਖੈਰ ਭਾਈ ਇੱਥੇ ਕੰਮਕਾਰ ਸਾਰੇ ਕਰਨ ਆਏ ਆ, ਆਪਣੀ ਜ਼ਿੰਦਗੀ ਬਿਹਤਰ ਬਣਾਉਣ ਲਈ ਸਾਰੇ ਜਾਣੇ ਆਉਂਦੇ ਨੇ। ਤੇ ਇਹ ਅੱਛਾ, ਇਹਦੇ ਵਿੱਚ ਇੱਕ ਇਹ ਵੀ ਹੈ ਜੀ, ਇਹ ਪ੍ਰੋਟੈਸਟਾਂ ਨੂੰ ਲੈ ਕੇ ਨਾ, ਕਿਉਂਕਿ ਹੁਣ ਪ੍ਰੋ ਪੈਲਸਤੀਨ ਜਿਹੜੇ ਅਹ, ਫਿਲਸਤੀਨੀਆਂ ਦੇ ਹੱਕ ਦੇ ਵਿੱਚ ਬਹੁਤ ਸਾਰੇ Protest ਹੁੰਦੇ ਆ ਤਕਰੀਬਨ ਹਰੇਕ ਵੀਕਐਂਡ, ਇੱਥੇ ਲੰਡਨ ਦੇ ਵਿੱਚ ਵੀ ਹੁੰਦਾ, ਅਮਰੀਕਾ ਦੇ ਵਿੱਚ ਵੀ ਹੁੰਦੇ, ਆਸਟ੍ਰੇਲੀਆ ਦੇ ਵਿੱਚ ਵੀ ਹੁੰਦੇ ਆ।
ਤੇ ਉਹ ਇਹ ਮੈਂ ਇਹਨਾਂ ਦੇ ਕਈ ਜਿਹੜੇ ਲੋਕ ਸੀਗੇ ਉਹਨਾਂ ਨੂੰ ਇਹ ਵੀ ਸੁਣਿਆ ਕਿ ਦੇਖੋ ਜੀ, ਇਹ ਤਾਂ ਹਰੇਕ ਹਫਤੇ ਸਾਡੇ ਮੁਲਕ ਦੇ ਵਿੱਚ ਆ ਕੇ ਹਰੇਕ ਹਫਤੇ ਇਹ Protest ਕਰਦੇ ਆ, ਅਸੀਂ ਅੱਜ Protest ਕਰ ਲਿਆ ਤਾਂ ਰੌਲਾ ਰੱਪਾ ਪੈ ਗਿਆ ਤੇ ਇਹ ਹੋ ਗਿਆ ਤੇ ਉਹ ਹੋ ਗਿਆ। ਪਰ ਆਬਵੀਅਸਲੀ ਜੀ ਉਹ ਪ੍ਰੋ ਪੈਲੇਸਟੀਨ ਵਾਲੇ Protest ਤਾਂ ਇਹੀ ਕਹਿੰਦੇ ਗਾਜ਼ਾ ਦੇ ਅੰਦਰ ਵਾਰ ਨੂੰ ਖਤਮ ਕਰੋ, ਜਿਹੜਾ ਕਿ ਪੂਰੀ ਦੁਨੀਆ ਕਹਿ ਰਹੀ ਆ ਕਿ ਉੱਥੇ ਅਕਾਲ ਦੀ ਸਿਚੁਏਸ਼ਨ ਆ, ਜੀਨੋਸਾਈਡ ਹੋ ਰਿਹਾ, ਤੇ ਉਹ ਵਿਚਾਰੇ ਇਹੀ ਕਹਿੰਦੇ ਆ ਫਿਲਸਤੀਨੀਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਹੀ ਮਾਰਦੇ ਆ। ਉੱਥੇ ਤਾਂ ਗੋਲੀਆਂ ਚੱਲਣ ਡਈਆਂ ਉਹਨਾਂ ਦੇ ਖਿਲਾਫ ਤੇ ਉਹ ਤਾਂ ਹਾਅ ਦਾ ਨਾਅਰਾ ਹੀ ਮਾਰਦੇ ਆ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਖੜੇ ਹੋ ਕੇ, ਜਿੰਨੇ ਵੀ ਹਿਊਮਨਟੇਰੀਅਨ ਲੋਕ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਨੇ। ਸੋ ਵੈਸੇ ਇਹ ਜਿਹੜਾ ਮਾਰਚ ਹੈ ਜੀ ਉੱਥੇ ਇਕੱਤੀ ਅਗਸਤ ਵੀਹ ਸੌ ਪੱਚੀ ਨੂੰ ਹੋਇਆ, ਮਾਰਚ ਫਾਰ ਆਸਟ੍ਰੇਲੀਆ ਦੇ ਨਾਮ ਤੇ, ਤੇ ਇਹ ਕਈ ਜਿਹੜਾ ਸ਼ਹਿਰਾਂ ਦੇ ਵਿੱਚ ਉੱਥੇ ਹੋਇਆ। ਇੱਕੀ ਕੁ ਜਾਣਿਆਂ ਦੀ ਗ੍ਰਿਫਤਾਰੀ ਵੀ ਹੋਈ ਆ। ਇੱਕ ਜਗ੍ਹਾ ਤੇ ਸਪੈਸੀਫਿਕਲੀ ਜੇਕਰ ਮੈਂ ਗੱਲ ਕਰਾਂ ਤਾਂ ਮੈਲਬਰਨ ਦਾ ਇੱਕ ਕੈਂਪ ਸੋਵਰਨਿਟੀ ਆ, ਜਿੱਥੇ ਕਿ ਹਿੰਸਾ ਦੀਆਂ ਖਬਰਾਂ ਸਾਹਮਣੇ ਆਈਆਂ। ਇਹਦੇ ਨਾਲ ਨਾਲ ਰਿਫਿਊਜੀ ਐਕਸ਼ਨ ਕੋਲੀਸ਼ਨ ਤੇ ਪ੍ਰੋ ਪੈਲਸਟੀਨੀਅਨ ਸਪੋਰਟਰਸ ਜਿਹੜੇ ਆ ਉਹਨਾਂ ਦੇ ਵੱਲੋਂ ਕਾਊਂਟਰ Protest ਵੀ ਕਹਿ ਲਓ ਕਿ ਇਹ ਸੀਗੇ। ਇਹ ਇਹ ਇੱਥੇ ਵੀ ਸਾਨੂੰ ਨਜ਼ਰ ਆਉਂਦਾ ਯੂਕੇ ਦੇ ਵਿੱਚ ਵੀ, ਜਦੋਂ ਬਹੁਤ ਸਾਰੇ ਲੋਕ ਯੂਕੇ ਦੇ ਅੰਦਰ ਜਿਹੜੇ ਇਹ ਹੋਟਲਸ ਨੇ ਜਿੱਥੇ ਅਸਾਈਲਮ ਸੀਕਰਸ ਨੂੰ ਠਹਿਰਾਇਆ ਜਾਂਦਾ, ਉੱਥੇ ਜਾ ਕੇ ਹੋਟਲਾਂ ਦੇ ਬਾਹਰ ਪ੍ਰਦਰਸ਼ਨ ਕਰਦੇ ਨੇ, ਤਾਂ ਇੱਥੇ ਕਈ ਲੋਕ ਇਦਾਂ ਦੇ ਵੀ ਨੇ ਜਿਹੜੇ ਬਾਹਰ ਜਾ ਕੇ ਇਹ ਵੀ Protest ਕਰਦੇ ਨੇ ਕਿ ਨਹੀਂ, ਅਸੀਂ ਰਿਫਿਊਜੀਜ਼ ਨੂੰ welcome ਕਰਾਂਗੇ, ਇਹ ਧਰਤੀ ਸਾਰਿਆਂ ਦੇ ਰਹਿਣ ਦੇ ਲਈ ਬਣੀ ਆ ਤੇ ਸਾਰਿਆਂ ਦਾ ਇੱਥੇ ਸਵਾਗਤ ਆ। ਤੇ ਇਹ ਇਕੱਲੇ ਆਪਾਂ ਇੱਕ ਸਾਈਡ ਨਾ ਦੇਖੀਏ, ਦੂਜੇ ਪਾਸੇ ਦੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਹਨਾਂ ਲੋਕਾਂ ਨੂੰ ਗਲਤ ਵੀ ਕਹਿੰਦੇ ਨੇ। ਹਾਲਾਂਕਿ ਹੁਣ ਜਿਹੜਾ ਆਸਟ੍ਰੇਲੀਆ ਦੇ ਵਿੱਚ ਆ ਉੱਥੇ ਤਾਂ ਖੁੱਲ੍ਹ ਕੇ ਜਿਹੜੇ ਨਿਓ ਨਾਜ਼ੀ ਗਰੁੱਪਸ ਇਸ ਤਰੀਕੇ ਦੇ ਲੋਕ ਵੀ ਇਹਨਾਂ ਪ੍ਰੋਟੈਸਟਾਂ ਦੇ ਵਿੱਚ ਦਿਖੇ ਆ, ਤੇ ਆਸਟ੍ਰੇਲੀਆ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹਨੇ ਵੀ ਇਹ ਗੱਲ ਕਹੀ ਆ ਵੀ ਕਈ ਵਾਰ ਲੋਕਾਂ ਦੀਆਂ ਆਪਣੀਆਂ ਕੋਈ ਦਿਲਾਂ ਦੇ ਵਿੱਚ ਉਹਨਾਂ ਦੀਆਂ ਸਰਕਾਰ ਦੇ ਪ੍ਰਤੀ ਉਹ ਗੁੱਸੇ ਹੁੰਦੇ ਆ ਜਾਂ ਕੋਈ ਗਿਲੇ ਹੁੰਦੇ ਆ, ਪਰ ਇਦਾਂ ਦੇ ਕਈ ਜਿਹੜੇ ਵਾਇਲੈਂਟ ਲੋਕ ਹੁੰਦੇ ਆ ਉਹ ਆ ਕੇ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਜਿਹੜਾ ਹਾਈਜੈਕ ਕਰ ਲੈਂਦੇ ਆ। ਇਦਾਂ ਦੇ ਕੋਈ ਚੰਗੇ Protest ਨੂੰ ਵੀ ਕਈ ਵਾਰ ਜਿਹੜੇ ਆ ਹਿੰਸਕ ਲੋਕ ਆ ਜਾਂ ਆਪਣੀ ਵਿਚਾਰਧਾਰਾ ਨੂੰ ਲੋਕਾਂ ਤੇ ਥੋਪਣ ਵਾਲੇ ਲੋਕ ਆ। ਹੁਣ ਇਹ ਜਿਹੜਾ ਨਿਓ ਨਾਜ਼ੀ ਗਰੁੱਪ ਹੈ ਇਸੇ ਤਰੀਕੇ ਦੇ ਲੋਕ ਨੇ ਨਾ, ਨਾਜ਼ੀ ਆਈਡੀਓਲੋਜੀ ਜਿਹੜੀ ਹਿਟਲਰ ਵਾਲੀ ਸੀਗੀ ਉਹਨੂੰ ਅੱਗੇ ਤੋਰਨ ਵਾਲੇ ਨੇ ਵੀ ਆਪਣੀ, ਜਾਂ ਵਾਈਟ ਸੁਪਰਮਿਸਟ ਨੇ ਕਿ ਸਾਰੇ ਪਾਸੇ ਵੀ ਜਿਹੜੇ ਆ ਵਾਈਟ ਵਾਲਿਆਂ ਦੀ ਹੀ ਚੜ੍ਹਾਈ ਹੋਵੇ। ਸੋ ਆਬਵੀਅਸਲੀ ਪ੍ਰਧਾਨ ਮੰਤਰੀ ਜਿਹੜੇ ਐਲਬਨੀਸ ਆ ਆਸਟ੍ਰੇਲੀਆ ਦੇ, ਉਹਨਾਂ ਨੇ ਵੀ ਨਿੰਦਾ ਵੀ ਕੀਤੀ ਇਸ ਚੀਜ਼ ਦੀ। ਭਾਰਤ ਦਾ ਜਿਹੜਾ ਵਿਦੇਸ਼ ਮੰਤਰਾਲਾ ਆ ਉਹਨੇ ਵੀ ਗੱਲ ਕੀਤੀ ਆਸਟ੍ਰੇਲੀਆ ਦੇ ਨਾਲ। ਕਿਉਂ? ਕਿਉਂਕਿ ਜਿਹੜੇ ਆਸਟ੍ਰੇਲੀਆ ਦੇ ਵਿੱਚ ਇਹ ਮਾਰਚ ਫਾਰ ਆਸਟ੍ਰੇਲੀਆ ਨਾਮ ਦਾ ਜਾਂ ਐਂਟੀ Immigration Protest ਹੋਏ ਆ, ਇਹਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਉਹਨਾਂ ਦਾ ਨਿਸ਼ਾਨਾ ਸੀਗਾ ਉਹ ਭਾਰਤੀ ਲੋਕਾਂ ਦੇ ਸੀ, ਭਾਰਤੀ ਬੈਕਗ੍ਰਾਉਂਡ ਵਾਲੇ ਲੋਕਾਂ ਦੇ ਸੀ। ਇੰਡੀਅਨ ਜਿਹੜਾ ਸਾਡਾ ਡਾਇਸਪੋਰਾ ਆਸਟ੍ਰੇਲੀਆ ਦੇ ਵਿੱਚ ਵੱਸਦਾ, ਉਹਨਾਂ ਦਾ ਇੱਕ ਵੱਡਾ ਜਿਹੜਾ ਇਹ ਉੱਥੇ ਲੋਕਾਂ ਨੇ Protest ਕੀਤਾ। ਇਹਨਾਂ ਦਾ ਇਸ਼ਾਰਾ ਇਹ ਵੀ ਦੱਸਦੇ ਆ, ਮੈਂ ਕੁਝ ਪੜ੍ਹਿਆ ਕਿ ਜਿਹੜੇ ਬੈਨਰਸ ਵਗੈਰਾ ਲਏ ਹੋਏ ਸੀਗੇ ਉਹ ਵੀ ਜਿਹੜਾ ਸਪੈਸੀਫਿਕਲੀ ਕਹਿ ਲਓ ਕਿ Indians ਨੂੰ ਟਾਰਗੇਟ ਕਰਦੇ ਹੋਏ ਜ਼ਿਆਦਾ ਸੀਗੇ। ਉੱਤੇ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਸੀਗੀਆਂ ਜਿਹੜੇ ਲੋਕਾਂ ਨੇ ਉੱਥੇ ਹੁਣ ਇੱਕ ਕਿਸੇ ਸਟੂਡੈਂਟ ਦੇ ਨਾਲ ਜਾਂ ਉੱਥੇ ਆਪਣੇ ਜਿਹੜਾ ਭਾਈਚਾਰੇ ਦੇ ਵਿੱਚੋਂ ਕਿਸੇ ਦੇ ਨਾਲ ਕੁੱਟਮਾਰ ਦੀ ਵੀ ਜਾਂ ਗੱਲਬਾਤ ਵੀ ਉੱਥੇ, ਜਾਂ ਕਈਆਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੀਆਂ ਜਿਹੜੀਆਂ ਨਸਲਵਾਦੀ ਟਿੱਪਣੀਆਂ ਉਹਨਾਂ ਨੇ ਭਾਰਤੀਆਂ ਦੇ ਪ੍ਰਤੀ ਕੀਤੀਆਂ। ਇਸ ਤਰੀਕੇ ਦੀਆਂ ਰਿਪੋਰਟਾਂ ਜਿਹੜੀਆਂ ਲਗਾਤਾਰ ਸੁਣਨ ਨੂੰ ਉਹ ਉੱਥੇ ਮਿਲ ਰਹੀਆਂ ਨੇ। ਜਿਵੇਂ ਕਿਹਾ ਕਿ ਆਸਟ੍ਰੇਲੀਆ ਦੀ ਗਵਰਨਮੈਂਟ ਨੇ ਇਸ ਚੀਜ਼ ਨੂੰ ਕੰਡੈਮ ਵੀ ਕੀਤਾ, ਉੱਥੇ ਵੱਡੇ ਪੱਧਰ ਤੇ ਉੱਥੇ ਜਿਹੜੇ ਲੀਡਰਸ ਨੇ ਉਹਨਾਂ ਨੇ ਕੰਡੈਮ ਕੀਤਾ ਖਾਸ ਕਰਕੇ। ਅਮ ਇਸੇ ਕਰਕੇ ਜਿਹੜਾ ਮੈਂ ਇੱਕ ਇੱਥੇ ਗਾਰਡੀਅਨ ਦੀ ਰਿਪੋਰਟ ਦੇ ਹਵਾਲੇ ਨਾਲ ਰਿਪੋਰਟ ਆ ਕਿ ਬਈ ਸਾਊਥ ਏਸ਼ੀਅਨ ਜਿਹੜੀ ਕਮਿਊਨਿਟੀ ਲੀਡਰਸ ਆ, ਉਹਨਾਂ ਨੇ ਫਿਰ ਐਮਰਜੈਂਸੀ ਮੀਟਿੰਗਸ ਵੀ ਕੀਤੀਆਂ ਤੇ ਵੀ ਕਿਉਂਕਿ ਇਹ ਵਾਇਲੈਂਸ ਤੇ ਥ੍ਰੈਟਸ ਜਿਹੜੇ ਆ ਉਹ ਇਸ ਤਰੀਕੇ ਦੇ ਪੇਸ਼ ਆ ਰਹੇ ਨੇ। ਕੁਝ ਇੰਡੀਅਨ Students ਜਿਹੜੇ ਆ ਉਹਨਾਂ ਨੂੰ ਫਿਜ਼ੀਕਲੀ ਅਟੈਕ ਕੀਤਾ ਗਿਆ ਪਬਲਿਕ ਟਰਾਂਸਿਟ ਸਿਡਨੀ ਦੇ ਵਿੱਚ। ਤੇ ਅੱਛਾ, ਇਹ ਇਹ ਜਿਹੜੇ ਰੈਲੀ ਇਹਨਾਂ ਨੇ ਉੱਥੇ ਕੀਤੀ ਆਪਣੇ ਇਹ ਜਿਹੜੇ ਐਂਟੀ Immigration ਵਾਲੇ Protest ਕਰਨ ਵਾਲੇ ਸੀਗੇ, ਬਹੁਤ ਸਾਰੀਆਂ ਜਿਵੇਂ ਮੈਂ ਕਿਹਾ ਕਿ ਇਹਨਾਂ ਨੇ ਉੱਥੇ ਟਿੱਪਣੀਆਂ ਕੀਤੀਆਂ ਤੇ ਉੱਥੇ ਇੱਕ ਆਪਣਾ ਇੰਡੀਅਨ ਭਾਈਬੰਦ ਜਿਹੜਾ ਉਹ ਇਹਨਾਂ ਦੀ ਸਟੇਜ ਤੇ ਚੜ੍ਹ ਗਿਆ ਕਿ ਮੈਂ ਤੁਹਾਡੇ ਪੱਖ ਦੇ ਵਿੱਚ ਬੋਲਣਾ ਕਿ ਭਾਈ ਬਈ ਇੱਥੇ ਆ ਕੇ ਤੁਹਾਨੂੰ ਇਹਨਾਂ ਦੇ ਕਲਚਰ ਦੇ ਨਾਲ ਰਹਿਣਾ ਚਾਹੀਦਾ, ਤੇ ਉਹਨਾਂ ਦੀ ਹੱਕ ਦੀ ਗੱਲ ਕਰਦਾ ਸੀ। ਫਿਰ ਵੀ ਇੱਕ ਬੰਦਾ ਆਇਆ, ਉਹਨੇ ਧੱਕਾ ਮਾਰਿਆ, ਮਾਈਕ ਉੱਤੋਂ ਫੜ ਲਿਆ, ਕਹਿੰਦਾ ਪਹਿਲਾਂ ਥੱਲਿਓਂ ਰੈਲੀ ਦੇ ਵਿੱਚੋਂ ਜਿਹੜੇ ਕੀਤਾ ਉਹਦੇ ਖਿਲਾਫ ਵੀ ਤੂੰ ਬੰਦ ਕਰ ਭਰਾਵਾ, ਤੂੰ ਜਾ ਇੱਥੋਂ। ਉਹ ਤਾਂ ਦੇਖਣਾ ਹੀ ਨਹੀਂ ਚਾਹੁੰਦੇ ਭਰਾਵਾ ਭੂਰੇ ਰੰਗ ਵਾਲੇ ਨੂੰ ਅਗਲਾ, ਉਹ ਤਾਂ ਇਸ ਤਰੀਕੇ ਨਾਲ ਜਾਪ ਰਹੇ ਨੇ। ਤੇ ਆ ਕੇ ਫਿਰ ਅਗਲੇ ਨੇ ਜਦੋਂ ਤੇਰੇ ਤੋਂ ਮਾਈਕ ਹੀ ਖੋਹ ਲਿਆ ਤਾਂ ਫਿਰ ਤੈਨੂੰ ਸਾਈਡ ਤੇ ਕੀਤਾ ਉਹਨਾਂ ਨੇ। ਫਿਰ ਚਲੋ ਬਾਅਦ ਵਿੱਚ Video ਤਾਂ ਹੈ ਨਹੀਂ ਇਹਦੀ, ਪਰ ਜਿਹੜੀ ਇੱਕ ਮੈਂ ਨਿਊਜ਼ ਰਿਪੋਰਟ ਦੇਖੀ ਉਹਦੇ ਵਿੱਚ ਦੱਸਦੇ ਆ ਕਿ ਉਹ ਬਾਅਦ ਵਿੱਚ ਵੀ ਸ਼ਾਇਦ ਉੱਥੇ ਬੋਲਿਆ ਉਹ। ਪਰ ਠੀਕ ਹੈ, ਇਹਦੇ ਵਿੱਚ ਕੁਝ ਲੋਕ ਠੀਕ ਆ ਜਿਹੜੇ ਸਾਡੇ ਭਾਈਚਾਰੇ ਦੇ ਵੀ ਲੋਕ ਆ, I think I understand ਉਹਨਾਂ ਦਾ ਵੀ ਜਿਹੜਾ ਕੰਸਰਨ ਆ ਵੀ ਸਾਨੂੰ ਆ ਕੇ ਸਿਰਫ ਤੇ ਸਿਰਫ ਆਪਣਾ ਕਲਚਰ ਹੀ ਇਹਨਾਂ ਤੇ ਨਹੀਂ ਥੋਪਣਾ ਚਾਹੀਦਾ, ਬਈ ਅਸੀਂ ਆਪਣੇ ਹਿਸਾਬ ਦੇ ਨਾਲ ਹੀ ਰਹਿਣਾ। ਸਾਨੂੰ ਇਹਨਾਂ, ਕਿਉਂਕਿ ਅਸੀਂ ਇੱਥੇ ਆ ਕੇ ਬਸੇ ਹਾਂ ਤਾਂ ਸਾਨੂੰ ਇਹਨਾਂ ਦੇ ਸੱਭਿਆਚਾਰ ਦੀ, ਇਹਨਾਂ ਦੇ ਕਲਚਰ ਦੀ ਵੀ ਰਿਸਪੈਕਟ ਕਰਨੀ ਚਾਹੀਦੀ, ਜੋ ਕਿ ਇੱਕ ਜਿਹੜੀ ਵਾਜਬ ਗੱਲ ਆ। ਪਰ ਇਸ ਜਿਹੜਾ ਇਹਦੇ ਵਿੱਚ ਉਹ ਜਿਵੇਂ ਮੈਂ ਕਿਹਾ ਕਿ ਸਾਰੀ ਚੀਜ਼ ਨੂੰ ਆਪਾਂ ਇੱਕੋ ਰੰਗਤ ਨਹੀਂ ਦੇ ਸਕਦੇ। ਬਹੁਤ ਸਾਰੇ ਲੋਕ ਇੱਥੇ ਸਾਡੇ ਹੱਕ ਵਾਲੇ ਵੀ ਨੇ, Immigration ਮਾਈਗ੍ਰੇਸ਼ਨ ਦੇ ਹੱਕ ਵਾਲੇ ਵੀ ਨੇ, ਤੇ ਪਰ ਇਹ ਇਸ ਕਰਕੇ ਇਹ ਦੋਨੇ ਤਰ੍ਹਾਂ ਦੀ ਗੱਲ ਹੈ ਜਿਹੜੇ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਥੋੜਾ ਜਿਹਾ ਇੱਥੇ ਇਹਨਾਂ ਦੇ ਕਲਚਰ ਦੀ ਥੋੜਾ ਇਹਨਾਂ ਦੀ ਰਿਸਪੈਕਟ ਵੀ ਕਰੀਏ, ਪਰ ਇਸ ਤਰੀਕੇ ਦੀਆਂ ਜਿਹੜੀਆਂ ਆਵਾਜ਼ਾਂ ਹੁੰਦੀਆਂ ਇਹਨਾਂ ਦੇ ਖਿਲਾਫ ਵੀ ਬੋਲਣਾ ਚਾਹੀਦਾ, ਅਦਰਵਾਈਜ਼ ਜਿਹੜਾ ਇਹਨਾਂ ਨੂੰ ਫਿਰ ਜ਼ਿਆਦਾ ਕਹਿ ਲਓ ਕਿ ਖੁੱਲ੍ਹ ਮਿਲਦੀ ਆ, ਕਿਉਂਕਿ ਇਹ ਉੱਥੇ ਜਿਹੜਾ ਇਹਨਾਂ ਨੇ ਬੜਾ ਖੁੱਲ੍ਹ ਕੇ ਨਸਲਵਾਦੀ ਟਿੱਪਣੀਆਂ ਦੀਆਂ ਜਿਹੜੀਆਂ ਰਿਪੋਰਟਾਂ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਉਹ ਸਾਹਮਣੇ, ਕਿਉਂਕਿ ਆਸਟ੍ਰੇਲੀਆ ਦੇ ਇਹ Immigration ਦੀ ਗੱਲ ਚੱਲ ਰਹੀ ਹੈ ਤਾਂ ਜੇਕਰ ਆਪਾਂ ਨੰਬਰਸ ਦੀ ਗੱਲ ਕਰੀਏ ਤਾਂ ਜੀ ਇਸ ਸਮੇਂ ਅੱਠ ਪੁਆਇੰਟ ਛੇ ਮਿਲੀਅਨ ਟੋਟਲ ਇਹਨਾਂ ਦੀ ਆਸਟ੍ਰੇਲੀਆ ਦੀ ਜਿਹੜੀ ਆਬਾਦੀ ਆ ਉਹ ਸਤਾਈ ਪੁਆਇੰਟ ਚਾਰ ਮਿਲੀਅਨ ਦੱਸੀ ਦੀ ਆ, ਤੇ ਇਹਦੇ ਵਿੱਚੋਂ ਇਕੱਤੀ ਪੁਆਇੰਟ ਪੰਜ ਪ੍ਰਤੀਸ਼ਤ ਲੋਕ ਨੇ ਜਿਹੜਾ ਕਿ ਅੱਠ ਪੁਆਇੰਟ ਛੇ ਮਿਲੀਅਨ ਲੋਕ ਬਣਦੇ ਨੇ ਜਿਹੜੇ ਕਿ ਕਹਿ ਲਓ ਕਿ ਫੋਰਨ ਬੋਰਨ ਨੇ ਇਸ ਸਮੇਂ ਆਸਟ੍ਰੇਲੀਆ ਦੇ ਵਿੱਚ। ਇੱਕ ਮੈਂ ਹੋਰ ਰਿਪੋਰਟ ਦੇਖ ਰਿਹਾ ਸੀਗਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਤਕਰੀਬਨ ਅੱਧੀ ਆਬਾਦੀ ਇਦਾਂ ਦੀ ਆ ਜਾਂ ਤਾਂ ਉਹ ਆਪ ਉਹਨਾਂ ਦਾ ਬਾਹਰਲਾ ਜਨਮ ਆ ਜਾਂ ਉਹਨਾਂ ਦੇ ਜਿਹੜਾ ਫੈਮਿਲੀ ਦੇ ਵਿੱਚੋਂ ਜਾਂ ਉਹਨਾਂ ਦੇ ਮਾਂ ਜਾਂ ਪਿਓ ਦੇ ਵਿੱਚੋਂ ਕਿਸੇ ਇੱਕ ਦਾ ਬਾਹਰਲਾ ਜਨਮ ਆ। ਵੈਸੇ ਵੀ ਆਸਟ੍ਰੇਲੀਆ ਜਿਵੇਂ ਮੈਂ ਕਿਹਾ ਕਿ ਵੀ ਉੱਥੇ ਦੇ ਜਿਹੜੇ ਲੋਕ Aebroginal ਉਹਨਾਂ ਨੂੰ ਤਾਂ ਤੁਸੀਂ ਸਾਈਡ ਤੇ ਕਰਤਾ ਜਾ ਕੇ, ਤਾਂ ਤੁਸੀਂ ਵੀ ਤਾਂ ਬਾਹਰੋਂ ਹੀ ਜਾ ਕੇ ਬਸੇ ਆ ਉੱਥੇ, ਇਹ ਵੀ ਤੁਸੀਂ ਕਿਹੜਾ ਉੱਥੇ ਇਹਨੂੰ ਤੁਸੀਂ ਇੰਡੀਜਨਸ ਪੀਪਲ ਤਾਂ ਉਹਨਾਂ ਨੂੰ ਕਹਿੰਦੇ ਜਿਹੜੇ ਉੱਥੇ ਦੇ Aebroginal ਲੋਕ ਸੀਗੇ ਆਸਟ੍ਰੇਲੀਆ ਦੇ, ਤੇ ਉਹਨਾਂ ਦੀਆਂ ਰਿਪੋਰਟਾਂ ਆਪਾਂ ਬਾਰ-ਬਾਰ ਮੈਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਜਿਹੜੀਆਂ ਲਗਾਤਾਰ ਤੁਹਾਨੂੰ ਦੇਖਣ ਨੂੰ ਮਿਲਦੀਆਂ। ਵੈਸੇ ਜਿਹੜਾ ਇੱਥੇ ਇਹਨਾਂ ਦਾ ਇੱਕ ਕਹਿ ਲਓ ਕਿ Immigration ਜਾਂ ਮਾਈਗ੍ਰੇਸ਼ਨ ਦਾ ਜਿਹੜਾ ਨੰਬਰ ਆ, ਨੈਟ ਮਾਈਗ੍ਰੇਸ਼ਨ ਦਾ ਜਿਹੜਾ ਨੰਬਰ ਆ, ਉਹ ਪਿਛਲੇ ਸਾਲ ਤਾਂ ਉਹ ਘੱਟ ਹੀ ਸੀਗਾ, ਵੀਹ ਸੌ ਬਾਈ ਤੇਈ ਦੇ ਵਿੱਚੋਂ ਪੰਜ ਲੱਖ ਛੱਤੀ ਹਜ਼ਾਰ ਸੀਗਾ ਤੇ ਵੀਹ ਸੌ ਤੇਈ ਚੌਵੀ ਦੇ ਵਿੱਚ ਘਟ ਕੇ ਚਾਰ ਲੱਖ ਛਿਆਲੀ ਹਜ਼ਾਰ ਹੋ ਗਿਆ ਸੀਗਾ। ਵੀ ਜਿਹੜਾ ਇੱਕ ਨੰਬਰ ਹੁੰਦਾ ਨਾ ਵੀ ਬਾਹਰੋਂ ਆ ਕੇ ਲੋਕ ਆਸਟ੍ਰੇਲੀਆ ਦੇ ਵਿੱਚ ਕਿੰਨੇ ਜ਼ਿਆਦਾ ਜਿਹੜੇ ਹੋਰ ਰਹਿਣ ਲੱਗੇ ਨੇ, ਸੋ ਇਹਨੂੰ ਹੀ ਰੋਕਣ ਦੀ ਮੰਗ ਜਿਹੜਾ ਇਸ ਤਰੀਕੇ ਦੇ Protest ਕੀਤੇ ਜਾਂਦੇ ਆ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਹਜੇ ਵੀ ਜਿਹੜੇ ਕਹਿ ਲਓ ਕਿ ਬਾਹਰੋਂ ਆ ਕੇ ਜਾਂ ਫੋਰਨ ਬੋਰਨ ਜਿਹੜੇ ਆ ਬਈ ਆਸਟ੍ਰੇਲੀਆ ਦੇ ਵਿੱਚ ਵਸੇ ਹੋਏ ਨੇ, ਜਿਨ੍ਹਾਂ ਦਾ ਕਿ ਜਨਮ ਬਾਹਰਲੇ ਮੁਲਕਾਂ ਦੇ ਵਿੱਚ ਹੋਇਆ, ਉਹਦੇ ਵਿੱਚੋਂ ਸਭ ਤੋਂ ਵੱਡਾ ਨੰਬਰ ਇੰਗਲੈਂਡ ਦਾ ਆ। ਇੰਗਲੈਂਡ ਤੋਂ ਬਾਅਦ ਇਹ ਨੰਬਰ ਹੈਗਾ ਇੰਡੀਆ ਦਾ, ਫਿਰ ਚਾਈਨਾ ਦਾ, ਫਿਰ ਨਿਊਜ਼ੀਲੈਂਡ ਦਾ, ਫਿਰ ਫਿਲੀਪੀਨਸ ਦਾ, ਫਿਰ ਵੀਅਤਨਾਮ ਹੈ, ਫਿਰ ਸਾਊਥ ਏਸ਼ੀਆ ਦਾ ਜਿਹੜਾ ਆਪਣਾ ਖਿੱਤਾ ਆ। ਸੋ ਸਭ ਤੋਂ ਜ਼ਿਆਦਾ ਲੋਕ ਜਿਹੜਾ ਉਹ ਤਕਰੀਬਨ ਨੌਂ ਲੱਖ ਆ I think England ਦੇ ਵਿੱਚੋਂ ਆ, ਜਿਨ੍ਹਾਂ ਦਾ ਜਨਮ ਇੰਗਲੈਂਡ ਦੇ ਵਿੱਚ ਹੋਇਆ, ਜਾ ਕੇ ਹੁਣ ਆਸਟ੍ਰੇਲੀਆ ਦੇ ਵਿੱਚ ਵਸ ਗਿਆ। ਉਸ ਤੋਂ ਬਾਅਦ ਦੂਜਾ ਨੰਬਰ ਜਿਹੜਾ ਉਹ ਸਾਡਾ ਭਾਰਤੀ ਲੋਕਾਂ ਦਾ, ਜਿਨ੍ਹਾਂ ਦਾ ਜਨਮ ਕਹਿ ਲਓ ਕਿ ਇੰਡੀਆ ਦੇ ਵਿੱਚ ਹੋਇਆ ਤੇ ਹੁਣ ਜਾ ਕੇ ਉਹ ਆਸਟ੍ਰੇਲੀਆ ਦੇ ਵਿੱਚ ਵਸੇ ਹੋਏ। ਸੋ ਇਹ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਹੋ ਗਿਆ ਜੀ। ਇੱਥੇ ਯੂਕੇ ਦੇ ਵਿੱਚ ਹੋਟਲਾਂ ਦੇ ਬਾਹਰ Protest ਵਗੈਰਾ ਦੀ ਆਪਾਂ ਲਗਾਤਾਰ ਹੀ ਗੱਲ ਕਰਦੇ ਹਾਂ। ਅਮਰੀਕਾ ਦੇ ਵਿੱਚ ਜਿਸ ਤਰੀਕੇ ਦੀ ਇਸ ਸਮੇਂ ਹਾਲਾਤ ਨੇ, ਉਹ ਮੈਂ ਤੁਹਾਨੂੰ ਕਹੂੰਗਾ ਕਿ YouTube ਤੇ ਜਾ ਕੇ ਜੁਬਲੀ ਨਾਮ ਦਾ ਇੱਕ ਚੈਨਲ ਹੈ, ਉੱਥੇ ਮਹਿਦੀ ਹਸਨ ਦੇ ਨਾਲ ਜਿਹੜਾ ਵੀਹ ਜਣਿਆਂ ਨੇ ਡਿਬੇਟ ਕੀਤੀ ਹੈ ਤੇ ਉਹਦੇ ਵਿੱਚ ਜਿਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਕਹੀਆਂ, ਉਹਨੂੰ ਲੈ ਕੇ ਪੂਰਾ ਇੱਕ ਵਾਰ ਜਿਹੜਾ ਇੰਟਰਨੈਟ ਤੇ ਜਿੰਨੇ ਵੀ ਲਿਬਰਲ ਉੱਥੇ ਲੋਕ ਨੇ, ਸਾਰਿਆਂ ਦਾ ਜਿਹੜਾ ਕੰਨ ਖੜਕ ਗਿਆ ਵੀ ਭਾਈ ਇਹ ਇਸ ਲੈਵਲ ਦੀਆਂ ਗੱਲਾਂ ਹੁਣ ਮੇਨ ਸਟ੍ਰੀਮ ਚੈਨਲ ਤੇ ਬੈਠ ਕੇ ਜਿਹੜਾ ਦੁਨੀਆ ਦਾ ਸਭ ਤੋਂ ਪ੍ਰਸਿੱਧ ਪੱਤਰਕਾਰ ਆ ਉਹਨੂੰ ਕਹੀਆਂ ਜਾ ਰਹੀਆਂ ਨੇ, ਤੇ ਉਹ ਅੰਦਰ ਉਹਨਾਂ ਦੇ ਦਿਲਾਂ ਦੇ ਵਿੱਚ ਕਿੰਨੀ ਜ਼ਿਆਦਾ ਹਿੰਸਾ ਹੋ ਸਕਦੀ ਆ, ਉਹ ਤੁਸੀਂ ਉਸੇ ਇੰਟਰਵਿਊ ਤੋਂ ਹੀ ਅੰਦਾਜ਼ਾ ਜਿਹੜੀ ਉਹ ਲਾ ਸਕਦੇ ਆ। ਸੋ ਖੈਰ, ਤੁਸੀਂ ਆਪਣੀ ਪ੍ਰਤੀਕਿਰਿਆ ਇਹਦੇ ਤੇ ਜ਼ਰੂਰ ਦਿਓ।